ਬੱਚਾ ਇਹਦੇ ਪਿੱਛੇ ਵੀਰੇ ਕੱਟੀ ਆ ਗਈ, ਦੋ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਆਪਾਂ ਹਰੇਕ ਨਗ ਦਾ ਕਹਿੰਦੇ ਆ ਚੈੱਕ ਕਰਾਉਣਾ ਤੁਹਾਡੀ ਵੀਰੇ ਹੱਕ ਬਣਦਾ, ਜ਼ਿੰਮੇਵਾਰੀ ਹੈ ਜਦੋਂ ਆਪਣਾ ਤੋਕੜ ਗੱਭਣ ਪਸ਼ੂ ਖਰੀਦਣਾ। ਬਾਕੀ ਤੁਸੀਂ ਇਹਦੇ ਪਿੱਛੇ ਵੀਰੇ ਕੱਟੀ ਚੈੱਕ ਕਰ ਲਓ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਈ ਬਖਤੌਰ, ਜ਼ਿਲ੍ਹਾ ਬਠਿੰਡਾ ਤੇ ਵੀਰੇ ਤਹਿਸੀਲ ਆ ਗਈ ਮੌੜ ਮੰਡੀ। ਬਾਈ ਸੀਪੇ ਦੇ ਘਰੋਂ ਦੋਸਤੋ ਵੀਡੀਓ ਆ, ਕੰਮ ਵੀਰ ਦਾ ਵਪਾਰ ਦਾ। ਤੇ ਅੱਜ ਤੁਹਾਨੂੰ ਦੋਸਤੋ ਤਿੰਨ ਤੋਕੜਾਂ ਗੱਭਣਾ ਆਪਾਂ ਮੱਝਾਂ ਦਿਖਾਵਾਂਗੇ, ਤਿੰਨਾਂ ਦਾ ਮੁੱਲ ਵਾਲੀ ਵੀਡੀਓ ਦੇ ਵਿੱਚ ਹੋਊ ਦੋਸਤੋ। ਪਹਿਲਾਂ ਵੀ ਬਾਈ ਦੇ ਘਰੋਂ ਬਹੁਤ ਵੀਡੀਓ ਪਾਈਆਂ, ਚੰਗਾ ਤਸੱਲੀ ਵਾਲਾ ਬਾਈ ਦਾ ਕੰਮ ਆ। ਆਜੋ ਆਪਾਂ ਤਿੰਨਾਂ ਦੀ ਗੱਲਬਾਤ ਬਾਈ ਤੋਂ ਕਰਦੇ ਆਂ, ਕੀ ਕੀ ਮੁੱਲ ਰਹੂਗਾ। ਇਕੱਤੀ ਤਰੀਕ ਦਸਵਾਂ ਮਹੀਨਾ ਤੇ ਵੀਰੇ ਦੋ ਹਜ਼ਾਰ ਪੱਚੀ ਦੀ ਬਾਈ ਜੀ ਵੀਡੀਓ ਆ। ਆਜੋ ਇੱਕ ਨੰਬਰ ਆਪਾਂ ਇਧਰੋਂ ਸ਼ੁਰੂ ਕਰ ਲੈਨੇ ਆ। ਇੱਧਰ ਆਏ ਸੀ ਹਾਂ ਇਹ ਤੋਂ। ਹੋਰ ਕੀ ਹਾਲ ਆ ਵੀਰੇ?
ਠੀਕ ਹੈ ਬਾਈ, ਵਧੀਆ।
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੇ।
ਅਠੱਤਰ ਇੱਕ ਪੰਤਾਲੀ ਜੀ, ਸੱਠ ਦੋ ਸੌ ਚੌਂਹਠ ਜੀ।
ਹੂੰ ਠੀਕ ਆ। ਸੀਪੇ ਬਾਈ ਤਿੰਨ ਨਗ ਆ ਗਏ ਸੇਲ ਵਾਲੇ?
ਹਾਂ ਤਿੰਨ ਬਾਈ, ਗੋਪ ਤੋਕੜਾ ਗੱਬਣ।
ਤਿੰਨੇ ਤੋਕੜਾਂ ਗੱਭਣਾ, ਇਹਨਾਂ ਦੋ ਪਿੱਛੇ ਬੱਚੇ ਹੈ ਨਹੀਂ, ਉਹਦੇ ਪਿੱਛੇ ਬੱਚਾ ਕੱਟੀ ਹਨਾ।
ਹਾਂਜੀ, ਕੱਟੀ ਬਾਈ।
ਲਾਸਟ ਸ਼ੁਰੂ ਚ ਹੀ ਦੱਸ ਦਈਏ ਆਪਾਂ, ਇੱਕ ਨੰਬਰ ਇਹ ਤੋਂ ਸ਼ੁਰੂ ਕਰ ਲੈਨੇ ਆ ਵੀਰੇ। ਕਿੰਨੇ ਟਾਈਮ ਦੀ ਸੀਪੇ ਬਾਈ ਗੱਭਣ ਆ ਇਹ?
ਇਹ ਦੋ ਮਹੀਨੇ ਦੀ ਗੱਭਣਾ ਬਾਈ।
ਦੋ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ।
ਹਾਂ, ਚੈੱਕ ਪਾਸ ਆ।
ਜਿਹੜੇ ਬਾਈ ਨੇ ਖਰੀਦਣੀ ਆ, ਆਪਦਾ ਡਾਕਟਰ ਕੁਛ ਵੀ ਲਿਆਓ, ਆਪਦੀ ਚੈੱਕ ਕਰਾ ਕੇ ਫੇਰ ਕਿੱਲੇ ਤੋਂ ਖੋਲ ਲਓ ਹਨਾ।
ਹਾਂ, ਚੈੱਕ ਕਰਾ ਕੇ ਲਿਜਾ ਸਕ। ਹਾਂ,
ਜਿਹੜੀ ਗੱਲ ਆ, ਦੋ ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ। ਦੁੱਧ ਵੀਰੇ ਕਿੰਨਾ ਗਾ?
ਦੁੱਧ ਪੰਜ ਕਿਲੋ।
ਦੁੱਧ ਪੰਜ ਕਿਲੋ ਆ। ਕਿੰਨੇ ਇੱਕ
ਹਾਂ, ਇੱਕ ਇੱਕ ਟਾਈਮ ਲੱਗਦੀ ਆ ਹੱਥ ਨੇ ਥਾਪੀ ਤੇ
ਇੱਕ ਟਾਈਮ ਹੱਥ ਨੇ ਥਾਪੀ ਤੇ ਬਾਈ ਕਹਿੰਦਾ ਜਿਵੇਂ ਮਰਜ਼ੀ ਚੋਲਿਓ। ਦੋ ਮਹੀਨਿਆਂ ਦੀ ਚੈੱਕ ਪਾਸ ਆ। ਬਾਕੀ ਤੁਹਾਨੂੰ ਮੈਂ ਥਣਾਂ ਦੀ ਲੇਵੇ ਦੀ ਬਾਈ ਨਾਲ ਹੁੰਦੇ ਦਿਖਾਈ ਜਾਊਂਗਾ। ਨੰਬਰ ਬਾਈ ਸੀਪੇ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਖੋਲ ਕੇ ਤੋਰ ਲਈਏ ਫਿਰ ਵੀਰੇ ਇਹਨੂੰ?
ਤੋੜ ਦਿੰਦੇ
ਤੋਰ ਲਾ ਤੇ ਨਾਲ ਦੀ ਨਾਲ ਬਾਹਰ ਹੀ ਬੰਨੀ ਜਾਈ ਬਾਈ, ਚੰਗਾ। ਉਧਰ ਹੀ ਜੇ ਤੂੰ ਬਾਹਰ ਕੱਢਣਗਾ ਤੇ ਆਪਾਂ ਨਾਲ ਨਾਲ ਦਿਖਾਈ ਚੱਲਾਂਗੇ ਸਾਰੇ ਭਰਾਵਾਂ ਨੂੰ।
ਕੋਈ।
ਨੰਬਰ ਦੋਸਤੋ ਬਾਈ ਦਾ ਹੇਠਾਂ ਚੱਲੀ ਜਾਂਦਾ। ਤੋਕੜ ਗੱਭਣਾ ਬਹੁਤ ਭਰਾ ਮੰਗਦੇ ਹੁੰਦੇ ਆ, ਲੈ ਕਰ ਲਓ ਚੈੱਕ। ਦੋ ਮਹੀਨਿਆਂ ਦੀ ਕਨਫਰਮ ਚੈੱਕ ਪਾਸ। ਬਾਈ ਕਹਿੰਦਾ ਜਿਹੜੇ ਵੀ ਭਰਾ ਨੇ ਖਰੀਦਣੀ ਆ ਡਾਕਟਰ ਲਿਆਇਓ। ਆਹ ਲੇਵੇ ਵਿੱਚ ਨਿਗਾਹ ਮਾਰੋ ਵੀਰੇ, ਵਧੀਆ ਕਸਮਾਂ ਫਿੱਟ ਲੇਵੇ ਦੀ ਆ। ਹੂੰ ਬੰਨ ਲਾ ਬਈ ਇੱਥੇ। ਆਹ ਦੇਖੋ ਵੀਰੇ, ਮੁੱਲ ਆ ਜਿਹੜਾ ਨਾਲ ਹੁੰਦੇ ਵੀਡੀਓ ਦੇ ਵਿੱਚ ਕਰਵਾਈ ਜਾਵਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਬਾਹਰ ਦਾ ਮਾਹੌਲ ਵੀ ਕੱਚੇ ਦਾ ਦਿਖਾਈ ਜਾਵਾਂਗੇ ਵੀਰੇ। ਆਹ ਦੇਖੋ ਬਾਈ, ਦੋਨੇ ਸਾਈਡਾਂ ਤੋਂ ਲੇਵਾ ਦਿਖਾ ਦਿੰਦਾ ਮੈਂ ਤੁਹਾਨੂੰ। ਆਹ ਦੇਖੋ, ਦੁੱਧ ਪੰਜ ਕਿਲੋ ਗਏ ਬਾਈ ਸਿੱਪੇ?
ਪੰਜ ਕਿਲੋ ਬਾਈ।
ਪੰਜ ਕਿਲੋ ਦੁੱਧ ਆ ਵੀਰੇ, ਇੱਕ ਟਾਈਮ ਮਿਲਦੀ ਆ। ਬਾਈ ਕਹਿੰਦਾ ਥਾਪੀ ਤੇ ਵਧੀਆ ਠੰਡੀ ਸਾਊ ਸੀਲ ਆ। ਕੀ ਭਾਰ ਹੋਊਗਾ ਸੀਪੇ ਬਾਈ?
ਇਹਦਾ ਮੁੱਲ ਬਾਈ ਪਚੱਤਰ ਹਜ਼ਾਰ।
ਜੈ ਜੀ ਵਾ ਠੀਕ ਆ, ਪਚੱਤਰ ਹਜ਼ਾਰ ਦੋਸਤੋ ਇੱਕ ਨੰਬਰ ਵਾਲੀ ਦਾ ਮੁੱਲ ਆ।
ਜਾਇਜ਼ ਹੀ ਹੈ ਬਾਈ ਮੁੱਲ, ਕੀ ਛੋਟ ਛੱਪਾ ਕਰਦਾ।
ਆਜੋ ਨੰਬਰ ਦੋ ਤੇ ਸ਼ੁਰੂ ਕਰ ਦਿੰਦੇ। ਤੇ ਨੰਬਰ ਦੋ ਤੇ ਦੋਸਤੋ ਆਹ ਸੀਪੇ ਬਾਈ ਕਿੰਨੇ ਟਾਈਮ ਦੀ ਗੱਭਣ ਆ?
ਇਹ ਵੀ ਦੋ ਮਹੀਨੇ ਦੀ ਗੱਭਣਾ ਬਾਈ।
ਇਹ ਵੀ ਦੋ ਦੀ ਗੱਭਣ ਆ। ਦੋਸਤੋ ਜਿਹੜਾ ਵੀ ਨਾਗਾ ਖਰੀਦਣਾ ਆਪਦਾ ਯਾਰ ਤੁਸੀਂ ਡਾਕਟਰ ਲਿਆਇਓ, ਚੈੱਕ ਆਪਦੀ ਕਰਾ ਕੇ ਖਰੀਦ ਸਕਦੇ ਹੋ ਹਨਾ ਬਾਈ।
ਹਾਂ,
ਆ ਪਿੱਛੇ ਥੋੜਾ ਜਿਹਾ ਕਿਵੇਂ ਜ਼ਖਮ ਜਾ ਵੀਰੇ?
ਇਹ ਨਾ ਬਾਈ ਦੂਜੀ ਮੈਂ ਰਾਤ ਰੱਸਾ ਪਾਲਿਆ ਰਾਤ ਨੂੰ, ਕਈ ਦਿਨ ਹੋ ਗਏ।
ਹੂੰ ਹੂੰ
ਉਹ ਸਹੀ ਰਾਤ ਸਾਨੂੰ ਪਤਾ ਲੱਗਿਆ ਨਹੀਂ, ਝੜਕਾਈ ਗਈ ਲੱਤਾਂ ਤੇ ਉਹਦਾ ਰੱਸੇ ਦਾ ਕਰਕੇ ਜ਼ਖਮ ਹੋ ਗਏ ਮਾਰ।
ਹੂੰ ਜ਼ਖਮ ਜਿਹਾ ਹੋ ਗਿਆ ਮਾੜਾ ਜਿਹਾ ਪਿੱਛੇ ਹਨਾ। ਤੇ ਇਹਦੇ ਥੱਲੇ ਦੁੱਧ ਕਿੰਨਾ ਗਾ ਬਾਈ?
ਹਾਂ, ਦੂਜੀ ਦੁੱਧ ਇਹ ਥੱਲੇ ਬਈ ਪੰਜ ਕਿਲੋ ਤੋਂ ਬਾਹਰ ਬਾਹਰ ਆ, ਛੇ ਤੋਂ ਘੱਟ ਆ।
ਪੰਜ ਤੋਂ ਬਾਹਰ ਆ, ਛੇ ਤੋਂ ਘੱਟ ਆ, ਸਾਢੇ ਕੁ ਪੰਜ ਮੰਨ ਲਾ, ਪੰਜ ਹੀ ਮੰਨ ਲਾ ਯਾਰ ਹਨਾ, ਪੰਜ ਤੋਂ ਮਾੜਾ ਮੋਟਾ ਉੱਤੇ ਆ।
ਹਾਂ ਹਾਂ ਬਈ।
ਇਹਦਾ ਕੀ ਭਾਰ ਹੋਊਗਾ ਸੀਪੇ?
ਇਹਦਾ ਮੁੱਲ ਬਈ ਬਿਆਸੀ ਹਜ਼ਾਰ।
ਬਿਆਸੀ ਹਜ਼ਾਰ ਦੋ।
ਹਾਂ, ਠੰਡੀ ਸੀਲ ਮੈਂ ਆ, ਥਾਪੀ ਦੀ ਇਹ ਮਿਲਦੀ ਆ, ਇੱਕ ਟਾਈਮ ਇਹ ਮਿਲਦੀ ਆ ਹੱਥ ਨੂੰ ਮਿਲੀ।
ਹੂੰ ਇੱਕ ਟਾਈਮ ਹੀ ਹੱਥ ਨੇ ਇਹ ਮਿਲਦੀ ਆ। ਠੀਕ ਆ ਬਾਈ, ਬਿਆਸੀ ਹਜ਼ਾਰ ਇਹਦਾ ਮੁੱਲ ਆ ਦੋਸਤੋ। ਦੋ ਮਹੀਨਿਆਂ ਦੀ ਇਹ ਗੱਭਣ ਚੈੱਕ ਆ। ਬਾਕੀ ਜਿਹੜੇ ਵੀ ਮੇਰੇ ਬਾਈ ਨੇ ਖਰੀਦਣੀ ਆ, ਆਪਦਾ ਡਾਕਟਰ ਲਿਆਇਓ, ਆਪਾਂ ਵਾਰੀ ਵਾਰੀ ਕਹਿ ਰਹੇ ਆ ਹਨਾ, ਉਹ ਅਗਲੇ ਨੇ ਕਨਫਰਮ ਕਰਨੀ ਆ, ਆਪਣੀ ਜ਼ਿੰਮੇਵਾਰੀ ਆ।
ਹਾਂ
ਇਹਨੂੰ ਵੀ ਤੋਰ ਲਾ ਫਿਰ ਸੰਦੀਪ ਬਾਈ। ਤੋਰ ਕੇ ਦੋਸਤੋ ਤੁਹਾਨੂੰ ਨਾਲ ਹੁੰਦੇ ਵੀਰੇ ਦਿਖਾ ਦਿੰਦਾ ਮੈਂ। ਆ ਲੈ ਕਰੋ ਚੈੱਕ ਕਰਮ ਵਾਲੀ। ਤੋਕੜਾਂ ਗੱਭਣਾ ਬਹੁਤ ਭਰਾ ਮੰਗਦੇ ਸੀ, ਤਿੰਨ ਦਿਖਾਊਂਗਾ, ਤਿੰਨੇ ਵੀਰੇ ਤੋਕੜਾਂ ਗੱਭਣਾ। ਜਿਹੜੀਆਂ ਇੱਕ ਨੰਬਰ ਵਾਲੀ ਦਿਖਾਈ ਆ ਤੇ ਆਹ ਬੱਚਾ ਨਹੀਂ ਵੀਰੇ ਇਹਨਾਂ ਪਿੱਛੇ ਕਿਸੇ ਪਿੱਛੇ ਵੀ ਹੈਗਾ, ਥਾਪੀ ਤੇ ਮਿਲਦੀਆਂ। ਬਾਈ ਕਹਿੰਦਾ ਪੰਜ ਕਿੱਲੋ ਤੋਂ ਇਹਦਾ ਦੁੱਧ ਬਾਹਰ ਆ ਵੀਰੇ, ਇੱਕ ਟਾਈਮ ਹੀ ਮਿਲਦੀ ਆ ਸ਼ਾਮ ਨੂੰ। ਹਾਂ ਆਹ ਦੇਖੋ, ਮੁੱਲ ਬਾਈ ਨੇ ਇਹਦਾ ਬਿਆਸੀ ਰੱਖਿਆ। ਆ ਜੋ ਨੰਬਰ ਤਿੰਨ ਵਾਲੀ ਵੀ ਚੈੱਕ ਕਰਾ ਦਿੰਨਾ, ਉਹਦੇ ਪਿੱਛੇ ਦੋਸਤੋ ਬੱਚਾ ਜਿਹੜਾ ਕੱਟੀ। ਨੰਬਰ ਤਿੰਨ ਤੇ ਦਿਖਾਉਣਾ ਦੋਸਤੋ ਤੁਹਾਨੂੰ ਬਹੁਤ ਘੈਂਟ, ਪਿੱਛੇ ਬੱਚਾ ਇਹਦੇ ਕੱਟੀ ਆ ਵੀਰੇ, ਕੱਟੀ ਦੋਸਤੋ ਇਹਦੇ ਪਿੱਛੇ ਆ।
ਕੱਟੀ ਆ ਬਈ।
ਇਹਦੇ ਥੱਲੇ ਹੁਣ ਦੁੱਧ ਕਿੰਨਾ ਬਾਈ?
ਦੁੱਧ ਅੱਠ ਕਿਲੋ ਆ ਬਈ ਇਹ ਥੱਲੇ ਹੁਣ, ਦੋਨੇ ਟਾਈਮ ਬੱਚੇ ਤੇ ਮਿਲਦੀ ਆ।
ਦੋਨੇ ਟਾਈਮ ਮਿਲਦੀ ਆ, ਦੋਨੇ ਡੰਗ ਬਾਈ ਕਹਿੰਦਾ ਬੱਚੇ ਤੇ ਮਿਲਦੀ ਆ ਕੱਟੀ ਤੇ, ਅੱਠ ਕਿਲੋ ਦੁੱਧ ਆ। ਤੇ ਠੰਡੀ ਸਾਊ ਸੀਲ ਵਧੀਆ ਰਹੀ ਆ।
ਠੰਡੀ ਸੀਲ ਆ ਬਈ, ਆਪਣੇ ਕੋਲੇ ਸਾਰਾ ਸੂਆ ਮੰਨ ਕੇ ਚੱਲ ਇਹਨੂੰ ਚੋਈ ਜਾਂਦੇ, ਆਪਣੇ ਕੋਲੇ ਹੋ ਗਏ ਇਹਨੂੰ ਪੰਜ ਮਹੀਨੇ ਮੈਂ ਇਹਨੂੰ ਆਈ ਨੂੰ, ਤੇ ਆਪਾਂ ਘਰ ਹੀ ਰੱਖ ਲਈ ਸੀ ਇਹ ਦੁੱਧ ਚੌਦਾਂ ਕਿਲੋ ਇਹਨੇ ਜਮਾ ਦਿੱਤਾ ਆ।
ਠੀਕ ਆ। ਹੂੰ
ਦੁੱਧ ਹੁਣ ਵੀ ਦਸ ਗਿਆਰਾਂ ਕਿਲੋ ਸੀਗਾ।
ਹੂੰ
ਆ ਝੋਨੇ ਦੀ ਵੱਢ ਵਢਾਈ 'ਚ ਉਲਝੇ ਰਹੇ ਬਈ, ਯਾਰ ਦਾਣਾ ਨਹੀਂ ਪੈਂਦਾ ਆਪ ਤੋਂ ਫਿਰ ਆ ਕੇ।
ਠੀਕ ਆ ਠੀਕ ਆ। ਬੱਚਾ ਇਹਦੇ ਪਿੱਛੇ ਵੀਰੇ ਕੱਟੀ ਆ ਗਈ, ਦੋ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ।
ਹਾਂ,
ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਆਪਾਂ ਹਰੇਕ ਨਗ ਦਾ ਕਹਿੰਦੇ ਆ ਚੈੱਕ ਕਰਾਉਣਾ ਤੁਹਾਡੀ ਵੀਰੇ ਹੱਕ ਬਣਦਾ, ਜ਼ਿੰਮੇਵਾਰੀ ਜਦੋਂ ਆਪਣਾ ਤੋਕੜ ਗੱਭਣ ਪਸ਼ੂ ਖਰੀਦਣਾ। ਬਾਕੀ ਤੁਸੀਂ ਇਹਦੇ ਪਿੱਛੇ ਵੀਰੇ ਕੱਟੀ ਚੈੱਕ ਕਰ ਲਓ। ਦੁੱਧ ਬਾਈ ਤਾਜੀ ਦਾ ਕਿੰਨਾ ਰਿਹਾ? ਚੌਦਾਂ ਪੰਦਰਾਂ, ਚੌਦਾਂ ਚੋਇਆ ਨਾ।
ਚੌਦਾਂ ਕਿਲੋ ਜਮਾ ਪੱਚ ਹੋਇਆ ਬਈ। ਹਾਂ,
ਠੀਕ ਆ ਠੀਕ ਆ। ਤੇ ਇਹਦਾ ਫਿਰ ਕੀ ਰੱਖਿਆ ਮੁੱਲ? ਮੁੱਲ
ਇਹਦਾ ਮੁੱਲ ਬਈ ਇੱਕ ਲੱਖ ਸਤਾਰਾਂ ਹਜ਼ਾਰ।
ਜਾਇਜ਼
ਹਾਂ ਬਸ ਛੋਟ ਛੱਪਾ ਕਰ ਦਿਆਂਗੇ।
ਇੱਕ ਲੱਖ ਤੇ ਸਤਾਰਾਂ ਹਜ਼ਾਰ ਬਾਈ ਨੇ ਦੋਸਤੋ ਤਿੰਨ ਨੰਬਰ ਵਾਲੀ ਤੋਕੜ ਗੱਭਣ ਦਾ ਮੁੱਲ ਕਰਿਆ। ਚੰਗੀ ਆ ਦੋਸਤੋ, ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ। ਬਾਕੀ ਆਹ ਕੁਆਲਿਟੀ ਚੈੱਕ ਕਰੋ, ਸਿੰਗਲ ਹੱਡੀ ਪਿੱਛੋਂ ਪੁੜਿਆਂ ਪੜਿਆਂ ਦੀ ਵਧੀਆ ਚੌੜੀ ਆ ਵੀਰੇ।
ਬਹੁਤ ਚੰਗੀ ਮੈਂ ਬਈ, ਚੌੜੀ ਚੂੜੀ ਬਹੁਤ ਆ ਮੈਂ।
ਹਾਂ, ਚਵਾਈ ਵਾਲੇ ਥਣ ਆ ਸੋਹਣੇ। ਨੰਬਰ ਬਾਈ ਸੀਪੇ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਬੱਚਾ ਵੀਰੇ ਦੇ ਪਿੱਛੇ ਆ ਕੱਟੀ। ਲੈ ਚੱਲ ਇਹਨੂੰ ਵੀ ਬਾਈ ਬਾਹਰ ਫਿਰ। ਹੈ ਮੁੱਲ ਆ ਜਿਹੜਾ ਦੋਸਤੋ ਇੱਕ ਸਤਾਰਾਂ ਕਰਿਆ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।